ਬਾਈ ਯਾਰ ਬਾਈ ਇੱਕ ਹਫ਼ਤੇ ਦੇ ਵਿੱਚ ਦੇਖੀ ਵੇਖ ਲਿਆ।
ਆ ਲਓ ਵੀਰੇ, ਅੱਜ ਅਠਾਰਾਂ ਤਰੀਕ ਆ। ਅੱਜ ਫੇਰ ਯਾਰ ਪੰਜਾਬੀ ਬਾਗ ਦੇ ਵਿੱਚ ਆ ਬਾਈ ਦਾ ਸ਼ੀਸ਼ਾ ਭੰਨਤਾ।
ਬਜ਼ੁਰਗ ਮਾਤਾ ਪੰਜਾਹ ਹਜ਼ਾਰ ਸਾਈਡ ਡਰਾਈਵਰ ਦੇ ਮਗਰ ਬੈਠੀ।
ਨਵੀਆਂ ਨਵੀਆਂ ਗੱਡੀਆਂ ਦੇ ਸ਼ੀਸ਼ੇ ਭੰਨੀ ਜਾਂਦੇ ਆ ਯਾਰ।
ਇੱਟ ਵੱਜੀ ਇੱਥੇ।
ਤੇ ਕਦੇ ਸਵਾਰੀ ਦਾ ਸਮਾਨ ਲੈ ਜਾਂਦੇ ਆ ਕੱਢ ਕੇ, ਬੈਗ, ਟੈਚੀ, ਕਦੇ ਕੁਛ ਕੱਢ ਕੇ ਲਏ, ਕਦੇ ਕੁਛ। ਨੁਕਸਾਨ ਹੋਈ ਜਾਂਦਾ ਮੇਰਾ ਵੀਰ, ਧਿਆਨ ਨਾਲ ਆਇਆ ਕਰੋ ਪੰਜਾਬੀ ਬਾਗ ਦੇ ਵਿੱਚ। ਪੰਜਾਬੀ ਬਾਗ ਦੇ ਵਿੱਚ ਆ ਦਿਖਾਈ ਵੀਰੇ, ਕੀ ਮਾਰਿਆ?
ਆ ਪੱਥਰ ਮਾਰਿਆ ਵੀਰੇ।
ਇੱਧਰ ਮਾਰੀ, ਲਾਈਟ ਮਾਰੀ ਵੀਰੇ। ਆ ਦੇਖ ਲਓ ਭਾਈ, ਆ ਮਾਰਿਆ ਪੱਥਰ ਤੇ ਆਹ ਭੰਨਤਾ ਦੇ। ਨਵੀਂ ਗੱਡੀ ਹੈ ਯਾਰ, ਸ਼ੀਸ਼ਾ ਭੰਨ ਕੇ ਧਰਤਾ।
X six.
S six ਗੱਡੀ ਆ, ਨਵੀਂ ਗੱਡੀ ਆ ਯਾਰ। ਗੱਡੀਆਂ ਦਾ ਚਲ ਨੁਕਸਾਨ ਹੋਈ ਜਾਂਦਾ। ਕਿੱਥੇ ਦੀ ਗੱਡੀ ਹੈ?
ਖੰਨੇ ਦੀ ਗੱਡੀ ਵੀਰੇ।
ਖੰਨੇ ਦੀ ਗੱਡੀ ਹੈ ਇਹ। ਅਮਲੋਹ ਵਾਲੇ ਨੇ ਭਾਈ ਹੁਣੀ।